ਸਭ ਕੀ ਨਾਮ ਦੋ ਦਾ ਨਾਮ ਹਰਵੰਦਰ ਸਿੰਘ ਜੀ ਨਾਮ ਕਲਾਬਲ ਸਰਪਲ ਸਕੂਲ ਦਾ ਹਾਦਸਾ ਸੰਕਲਨ ਅੱਤ ਕੀ ਹੋਇਆ ਜੀ ਮਸਲਾ ਅਕਿ ਜਦੋਂ ਸਕੂਲ ਤੋਂ ਛੁੱਟੀ ਦਾ ਟਾਈਮ ਹੋਇਆ ਆ ਔਰ ਸਾਡੇ ਸਕੂਲ ਦਾ 10ਵੀਂ ਕਲਾਸ ਦਾ ਵਿਦਿਆਰਥੀ ਹੈ ਸ਼ਹਬਾਜ਼ ਸਿੰਘ son of ਰਾਮ ਸਿੰਘ ਰੂਟੀਨ ਦੀ ਤਰ੍ਹਾਂ ਆਪਣਾ ਵਹੀਕਲ ਲੈ ਕੇ ਸਕੂਲ ਤੋਂ ਘਰ ਜਾ ਰਿਹਾ ਸੀਗਾ ਸਕੂਟਰ ਲਗਭਗ ਲਗਭਗ 300 ਮੀਟਰ ਦੀ ਦੂਰੀ ਤੇ ਇੱਕ ਪੰਪਿਆ ਪੰਪ ਤੋਂ ਜਿੱਦਾਂ ਹੀ ਇਹ ਬੱਚਾ ਆਪਣਾ ਪਟਾਲ ਟਰਵਾ ਕੇ ਬਾਹਰ ਨਿਕਲਿਆ ਤੇ ਬਟਾਲਾ ਵਾਲੀ ਸਾਈਡ ਤੇ ਇੱਕ ਤੇਜ਼ ਰਫਤਾਰ ਚ ਬੁਲੇਟ ਤੇ ਉਹ ਵੀ ਇੱਕ ਬੱਚਾ ਆ ਉਹ ਵੀ ਆਈ ਥਿੰਕ +12 ਦਾ ਪਲੇਅਰ ਕੀਪੈਂਡ ਮਸਾਣੀ ਆ ਇਹ ਦੋਨਾਂ ਦਾ ਆਪਸ ਵਿੱਚ ਕੋਲੀਜਨ ਹੋਇਆ ਹੈ ਤੇ ਸ਼ੇਬਾਤ ਸਿੰਘ ਦੀ ਜਿਹੜੀ ਆ ਹਾਉਂਸਪਟਲ ਦੀ ਤੱਕ ਹੋਈ ਹੈ ਕਿੰਨੀ ਇੱਕ ਸੱਟਾਂ ਲੱਗੀਆਂ ਇਹ ਬੱਚੇ ਦੇ ਸ਼ੇਬਾਤ ਸਿੰਘ ਨੂੰ ਤਾਂ ਬਹੁਤ ਜ਼ਿਆਦਾ ਡੀਪ ਇਜਰੀਜ਼ ਆਈਆਂ ਨੇ ਉਹਦਾ ਲਗਭਗ ਸਿਰ ਦਾ ਪਿਛਲਾ ਹਿੱਸਾ ਸਾਰਾ ਡਰਨੇਚਰ ਤੇ ਹੈ ਦੂਸਰਾ ਬੱਚਾ ਅੰਦਰ ਜਿਰੇ ਅਲਾਜ਼ ਆ ਜਿਹੜਾ ਉਹਦੀ ਕਾਫੀ ਗੰਭੀਰ ਚੱਲਦੀ ਹੈ ਇਸ ਬੱਥੇ ਦੀ ਗੱਲ ਕੀਤੀ ਜਾਵੇ ਕਿ ਕਿੰਨੇ ਭੈਣ ਭਰਾ ਨੇ ਚੱਲਣਾ ਮਤਲਬ ਇਹਨਾਂ ਦੇ ਮਾਪੇ ਦਾ ਇਕਲੌਤਾ ਹੀ ਬੱਚਾ ਸੀ ਜੀ ਇਹ ਸਾਨੂੰ ਇਨਫੋਰਮੇਸ਼ਨ ਮਿਲੀ ਜੀ ਹੁਣੇ ਕਾਲ ਗਈ ਹੈ ਕਿ ਇੱਥੇ ਐਕਸੀਡੈਂਟ ਹੋਇਆ ਪੈਟਰੋਲ ਪੰਪਲੇ ਜੱਸਸ ਹੁਣੇ ਆਏ ਆਂ ਆਲਕੇ ਜਿਹੜੀ ਗੱਲ ਪਤਾ ਲੱਗੀ ਹੈ ਕਿ ਇੱਕ ਸਹਿਬਾਤ ਸਿੰਘ ਸੀਗਾ ਛੋਟੀ ਉਮਰ ਦਾ ਲੜਕਾ ਸੀ ਤੇ ਇਹ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਿਆ ਇੱਕ ਬੋਟਮੋਂਸਾ ਲੱਤੀ ਰਣਵੀਰ ਸਿੰਘ ਆ ਰਿਹਾ ਸੀਗਾ ਜੋ ਇਹਨਾਂ ਦੀ ਟੱਕਰ ਹੋਈ ਛੜਕ ਦੇ ਵਿੱਚ ਬਾਕੀ ਤਪਤੀਸ਼ ਕਰ ਰਹੇ ਆ ਜੀ ਜਿਹੜੀ ਵੀ ਗੱਲ ਸਾਹਮਣੇ ਆਇਆ ਇਹ ਹਾਂ ਇਹ ਕਲੀਅਰ ਨਹੀਂ ਆ ਫੋਨ ਇੱਥੇ ਪਤਾ ਲੱਗਾ ਕਿ ਮੌਤ ਹੋ ਚੁੱਕੀ ਹੈ ਜੀ ਸਹਿਬਾਤ ਸਿੰਘ ਦੀ ਇੱਕ ਦੀ ਹਾਂ ਜੀ ਦੂਸਰੇ ਨੂੰ ਵੀ ਸੀ ਹਾਂ ਦੂਸਰੇ ਨੂੰ ਦੋਨਾਂ ਨੂੰ ਸੱਟਾਂ ਲੱਗੀਆਂ ਜੀ ਹਸਪੀਟਲ ਨੇ ਦੋਨੋਂ ਵੀ ਵਿਦਿਆਰਥੀ ਇੱਕ ਦੇ ਵਿਦਿਆਰਥੀ ਕਲੀਅਰ ਹੈ ਪਤਾ ਲੱਗਾ ਜਿਹੜਾ ਸਹਿਬਾਤ ਸਿੰਘ ਹੈ ਜੀ ਤੇ ਦੂਸਰਾ ਵੀ ਕਹਿੰਦੇ ਵੀ ਕਾਲਜ ਪੜਦਾ ਹੀ ਹੈ ਜੀ ਬਾਕੀ ਜੋ ਕਲੀਅਰ ਹੋਊਗਾ